ਕਰ ਲੈ ਯਾਰ।
ਹਾਂਜੀ, ਕੱਲ੍ਹ ਲੁਧਿਆਣਾ ਕਮਿਸ਼ਨਰੇਟ ਦੇ ਸੀਆਈਏ ਇੱਥੇ ਅਹ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਦਿਨ ਪਹਿਲਾਂ ਚਾਰ ਬੰਦੇ ਜਿਹੜੇ ਕਿ ਸੀਆਈਏ ਦੇ ਮੁਲਾਜ਼ਮ ਬਣ ਕੇ ਆਏ ਸੀ, ਉਹਨਾਂ ਨੇ ਤੀਹ ਹਜ਼ਾਰ ਕੈਨੇਡੀਅਨ ਡਾਲਰ, ਜਿਹੜਾ ਕਿ ਵੀਹ ਲੱਖ ਇੰਡੀਅਨ ਰੁਪੀਸ ਦੇ ਬਰਾਬਰ ਹਨ, ਉਹ ਲੁੱਟ ਕੇ ਲੈ ਗਏ ਸੀ। ਇੱਕ ਚੀਨਾ ਅਹ, ਆਪਣਾ ਵੈਸਟਰਨ ਯੂਨੀਅਨ ਹੈ ਜਗਰਾਉਂ ਤੋਂ, ਉਹ ਜਗਰਾਉਂ ਤੋਂ ਉੱਥੇ ਇੱਕ EMPLOYEE ਉਹਨਾਂ ਦਾ ਆਇਆ ਸੀਗਾ, ਨਾਲ ਉਹਨਾਂ ਦਾ ਸਰਬਜੀਤ ਸਿੰਘ ਉਹਨਾਂ ਦਾ ਜਿਹੜਾ ਨਾਲ ਉਹਨਾਂ ਦਾ ਗਨਮੈਨ ਵੀ ਸੀਗਾ, ਜਿਹੜਾ ਉਹਨਾਂ ਨੇ ਰੱਖਿਆ ਹੋਇਆ ਸੀ ਪ੍ਰਾਈਵੇਟ, ਸਾਬਕਾ ਫੌਜੀ ਹੈ, ਉਹ ਨਾਲ ਸੀਗਾ ਤੇ ਇਹਨਾਂ ਤੋਂ ਤੀਹ ਹਜ਼ਾਰ ਕੈਨੇਡੀਅਨ ਡਾਲਰ ਲੁੱਟ ਕੇ ਲੈ ਗਏ ਸੀ।
ਥੋੜੀ ਮੇਰੇ ਕੋਲ ਲੈ ਲਈ।
ਸਾਡੇ ਸੀਆਈਏ ਸਟਾਫ ਸੀਆਈਏ ਵਨ ਨੇ ਬੜਾ ਅੱਛਾ ਕੰਮ ਕੀਤਾ। ਕੱਲ੍ਹ ਨਾਲ ਸਾਡੇ ਚੌਂਕੀ ਇੰਚਾਰਜ ਸਰਾਭਾ ਨਗਰ ਉਹ ਵੀ ਸੀ ਤੇ ਇਹਨਾਂ ਨੇ ਰਲ ਕੇ ਇਹਨੂੰ ਸਮਝ ਲਓ ਚੌਵੀ ਘੰਟੇ ਦੇ ਅੰਦਰ ਅੰਦਰ ਟਰੇਸ ਕਰ ਲਿਆ, ਸਾਰੇ ਰਿਕਵਰ ਕਰ ਲਏ।
ਮਠਾੜੂ ਮੇਰੇ ਕੋਲ ਲੈ ਲਈ।
ਇਹਨਾਂ ਨੇ ਵੈਪਨ ਵੀ ਜਿਹੜੇ ਇਹਨਾਂ ਦੇ ਲਾਇਸੈਂਸੀ ਵੈਪਨ ਨਾਲ ਸੀਗੇ, ਟੋਟਲ ਪੰਜ ਜਾਣੇ ਸੀਗੇ, ਤਿੰਨ ਜਾਣੇ ਤਾਂ ਇਹਨਾਂ ਦੇ ਪਿੱਛੇ ਹੀ ਬੱਸ 'ਚ ਬੈਠੇ ਸੀਗੇ ਜਿਹੜੇ ਜਗਰਾਉਂ ਤੋਂ ਇਹਨਾਂ ਦਾ ਪਿੱਛਾ ਕਰ ਰਹੇ ਸੀਗੇ। ਚੌਕ ਤੋਂ ਉਤਰੇ ਜਦੋਂ ਇਹ ਲੇਖਾ ਚੌਕ ਤੋਂ, ਉੱਥੋਂ ਇਹਨਾਂ ਨੂੰ ਪਿਸਤੌਲ ਦਿਖਾਏ ਤੇ ਕਿਹਾ ਕਿ ਅਸੀਂ ਸੀਆਈਏ ਤੋਂ ਹੈਗੇ ਹਾਂ, ਇਹ ਸਾਰਾ ਵੈਰੀਫਾਈ ਕਰਨਾ ਹੈ।
ਵੀਰੇ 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 ਪਿੱਛੇ।
ਇਹਨਾਂ ਤੋਂ ਲੁੱਟ ਕੇ ਲੈ ਗਏ। ਜਿਹੜਾ EMPLOYEE ਸੀ ਉਹ ਵਾਪਸ ਚਲਾ ਗਿਆ ਜਲੰਧਰ, ਸੌਰੀ ਜਗਰਾਉਂ ਚਲਾ ਗਿਆ ਵਾਪਸ, ਤੇ ਉਹਨੇ ਆਪਦੇ ਮਾਲਕ ਨਾਲ ਉਹ ਵੈਰੀਫਾਈ ਕਰਦੇ ਹੋਏ ਸੀ ਕਿ ਇਹ ਕਿੱਥੋਂ ਦੇ ਆਏ ਹੋਣੇ ਆ। ਫਿਰ ਇਹ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਹੁਣ ਅਸੀਂ ਇਹ ਚਾਰ ਮੁਲਾਜ਼ਮ ਤਾਂ, ਚਾਰ ਤਾਂ ਇਹ ਮੁਜਰਮ ਫੜ ਲਏ ਨੇ, ਇੱਕ ਰਹਿੰਦਾ ਜਸਪਾਲ ਸਿੰਘ ਨਾਮ ਦਾ, ਤੇ ਉਹ ਵੀ ਜਲਦੀ ਫੜ ਲਾਂਗੇ। ਸੋ ਇਹਨਾਂ ਤੋਂ ਬਰਾਮਦ ਜੋ ਹੋਏ ਨੇ ਦੋ ਪਿਸਟਲ ਬੱਤੀ ਬੋਰ, ਬਾਰਾਂ ਜਿੰਦਾ ਰੌਂਦ ਤੇ ਤੀਹ ਹਜ਼ਾਰ ਕੈਨੇਡੀਅਨ ਡਾਲਰ, ਇਹ ਲਾਇਸੈਂਸੀ ਵੈਪਨ ਨੇ ਇਹਨਾਂ ਦੇ। ਬਾਕੀ ਜੋ ਇਹਨਾਂ ਦਾ ਤੁਸੀਂ ਕੋਈ ਤੁਹਾਡਾ ਕੋਈ ਕੁਐਸਚਨ ਹੈਗਾ?
ਸਰ, ਕੁੱਲ ਰਕਮ ਕਿੰਨੀ ਸੀ ਔਰ ਕਿੰਨੀ ਬਰਾਮਦ ਹੋਈ ਹੈ?
ਪੂਰੀ ਦੀ ਪੂਰੀ ਬਰਾਮਦ ਹੋਈ ਹੈ ਜੀ, ਤੀਹ ਹਜ਼ਾਰ ਡਾਲਰ ਸੀ, ਤੀਹ ਦੇ ਤੀਹ ਹਜ਼ਾਰ ਡਾਲਰ ਜਿਹੜੇ ਬਰਾਮਦ ਹੋ ਗਏ।
ਤੀਹ ਹਜ਼ਾਰ।
ਸਰ, ਇਹ ਮਕਸਦ ਕੀ ਸੀ ਲੁੱਟਣ ਦਾ?
ਅੱਛਾ ਸਰ, ਬੈਕਗ੍ਰਾਉਂਡ ਇਹਨਾਂ ਦਾ?
ਕੀ ਕਾਰਨ ਇਹ ਕੁਝ ਸਾਹਮਣੇ ਆਇਆ ਕਿ?
ਪੈਸਾ ਤਾਂ ਆਹੀ ਸੀ, ਪੈਸਾ ਲੁੱਟਣਾ ਸੀ ਹੈਗਾ ਜੀ।
ਸਰ, ਬੈਕਗ੍ਰਾਉਂਡ, ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਦੀ?
ਚਾਰ ਅਹ, ਮੁਲਾਜ਼ਮ ਸਰਬਜੀਤ ਦੇ ਤਾਂ ਹੈਗੇ ਨੇ, ਬਾਕੀ ਹਜੇ ਅੱਜ ਹੁਣ ਪੇਸ਼ ਕਰਕੇ ਰਿਮਾਂਡ ਲਵਾਂਗੇ, ਬਾਕੀ ਸਾਰੇ ਦਾ
ਇਹ ਚਾਰੇ ਪੰਜੇ ਜਣੇ ਮੁੱਖ ਸੀਗੇ ਜਾਂ ਇਹਨਾਂ ਦਾ ਵੀ ਕੋਈ ਸਰਗਨਾ ਸੀ ਜੋ ਪਿੱਛੇ ਇਹਨਾਂ ਤੋਂ ਕੰਮ ਕਰਵਾਉਂਦਾ?
ਉਹ ਸਾਰਾ ਅਸੀਂ ਵੈਰੀਫਾਈ ਕਰਾਂਗੇ, ਹੁਣ ਇੰਟਰੋਗੇਸ਼ਨ ਦੇ ਵਿੱਚ ਆਏਗਾ ਕਿ ਫੌਜੀ।
ਅੱਛਾ ਲੱਗਦਾ ਸਰ, ਤੁਸੀਂ ਲਾਇਸੈਂਸੀ ਰਿਵਾਲਵਰ ਦਾ ਜ਼ਿਕਰ ਕੀਤਾ ਕਿ ਇਹਨਾਂ ਕੋਲੇ ਜਿਹੜੇ ਹੈਗੇ ਨੇ ਹਥਿਆਰ ਹੈਗੇ ਨੇ, ਹੋਰ ਵੀ ਕੋਈ ਇਹਨਾਂ ਦੇ ਅੱਗੇ ਟਾਰਗੇਟ ਤੇ ਸੀ ਜਾਂ ਪਹਿਲਾਂ ਕੋਈ ਟਾਰਗੇਟ ਇਹਨਾਂ ਨੇ ਬਣਾਏ ਸੀ?
ਹਮ ਇਹਨਾਂ ਦੇਖੋ, ਇਹ ਜਿਹੜਾ ਫੌਜੀ ਹੈਗਾ, ਸਾਬਕਾ ਫੌਜੀ ਹੈ ਸਰਬਜੀਤ ਸਿੰਘ, ਇਹਦੇ ਤੇ ਹੁਣ ਜਿੰਨੀ ਕੁ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਕਿ ਇਹਦੇ ਤੇ ਚਾਰ ਹੋਰ ਵੀ ਹੈਗੇ ਨੇ ਤੇ ਇਹਨਾਂ ਨੇ ਹੋਰ ਕਿਤੇ ਵੀ ਜ਼ਰੂਰ ਕੀਤੇ ਹੋਣੇ ਆ, ਵਾਰਦਾਤਾਂ ਜ਼ਰੂਰ ਕੀਤੀਆਂ ਹੋਣੀਆਂ, ਜਿਹੜੀਆਂ ਕਿ ਅਸੀਂ ਹੁਣ ਸਾਰੇ ਪੱਲੇ ਪਤਾ ਕਰ ਰਹੇ।
ਨਾਲ ਦੇ ਵੀ ਰਿਟਾਇਰ ਫੌਜੀ ਸੀ।
ਸਰ, ਲੁੱਟ ਦੀ ਰਕਮ ਲੈ ਕੇ ਕਿੱਥੇ ਗਏ ਸੀ? ਲੁੱਟ ਕੇ ਕਿੱਥੇ ਚਲੇ ਗਏ ਸੀ ਕੁਛ?
ਇਹ ਅਲੱਗ-ਅਲੱਗ ਪਿੰਡਾਂ 'ਚ ਸੀਗੇ ਤੇ ਤੁਹਾਨੂੰ ਸਾਰੀ ਗੱਲ ਆਪਣਾ ਇਨਫੋਰਮੇਸ਼ਨ ਦੇ ਦਾਂਗੇ, ਅਵਤਾਰ ਸਿੰਘ ਤੁਹਾਡੇ ਕਰ ਰਹੇ।
ਇਹ ਰਹਿਣ ਵਾਲੇ ਲੁਧਿਆਣੇ ਨਾਲ ਹੀ ਸੰਬੰਧਿਤ ਨੇ ਜੀ?
ਸਰ
ਨਹੀਂ ਨਹੀਂ ਨਹੀਂ,
ਲੁਧਿਆਣੇ ਨਾਲ ਹੀ ਸੰਬੰਧਿਤ ਨੇ ਜਾਂ ਬਾਹਰ ਦੇ ਕਿਤੇ?
ਨਹੀਂ,
ਇਹ ਬਾਹਰ ਤੇ
ਬਾਹਰ।
ਬਾਹਰ ਦੇ।
ਸਰ, ਮੇਰਾ ਇੱਕ ਛੋਟਾ ਮੇਰਾ ਵੀ ਛੋਟਾ ਜਿਹਾ ਕੁਐਸਚਨ। ਇਹ ਆਦਮੀ ਜਿਸ ਵੇਲੇ ਇਹਦੇ ਕੋਲੋਂ ਸਨੈਚ ਕੀਤੇ ਉਹਨਾਂ ਨੇ ਜਦ ਬੈਕ ਹੋਏ, ਉਹਨੇ ਪੁਲਿਸ ਨੂੰ ਕਿਉਂ ਨਹੀਂ ਇਨਫੋਰਮ ਕੀਤਾ? ਜਗਰਾਉਂ ਕਿਉਂ ਗਿਆ, ਜਿਹੜੇ ਕਿ ਮੋਬਾਈਲ ਉਹਦੇ ਕੋਲ ਹੈ?
ਪ੍ਰੈਸ ਕਾਨਫਰੰਸ।
ਉਹ ਉਹ ਦੇਖੋ, ਬਣ ਕੇ ਹੀ ਪੁਲਿਸ ਵਾਲੇ ਆਏ ਸੀਗੇ, ਸੀਆਈਏ ਦੇ ਬਣ ਕੇ ਆਏ ਨਾ।
ਨਹੀਂ ਸਰ, that I agree, ਲੇਕਿਨ ਉਹ ਇੱਥੇ ਆਦਮੀ ਆਪਣੇ ਉਹਨਾਂ ਨੂੰ ਕਹਿੰਦਾ ਕਿ ਜੀ ਪੁਲਿਸ ਜਗਰਾਉਂ ਵਾਲਿਆਂ ਨੂੰ ਆਪਣੇ ਮੋਬਾਈਲ ਜਿਹੜਾ ਉੱਥੇ ਗਿਆ, ਦੋ ਘੰਟੇ ਵੇਸਟ ਕੀਤੇ, ਉਹ ਮੋਬਾਈਲ ਤੇ ਕਹਿ ਸਕਦਾ ਸੀਗਾ ਜੀ ਕਿ ਮੇਰੇ ਆਹ ਹੈਗੇ ਆ, ਦੱਸੋ ਮੈਂ ਕੀ ਕਰਾਂ?
ਉਹ ਸਾਰਾ ਅਸੀਂ ਕਰਾਂਗੇ ਸਰ। ਬਿਲਕੁਲ ਸਹੀ ਗੱਲ ਹੈ, ਪਰ ਉਹ
ਅੱਜ you come to Ludhiana ਔਰ ਐਜੂਕੇਸ਼ਨ
ਉਹਦੇ ਚ ਉਹਦੇ ਚ ਇਹ ਹੈ ਜੀ, ਉਹ ਅੱਛਾ, ਉਹਦੇ ਚ ਇਹ ਹੈ, ਉਹ ਐਕਚੁਅਲੀ ਜਿਹੜੇ ਚੀਨਾ ਵੈਸਟਰਨ ਯੂਨੀਅਨ ਜਗਰਾਉਂ ਹੈਗੀ ਹੈ ਤੇ ਉਹ ਜਗਰਾਉਂ ਤੋਂ ਚੱਲੇ ਸੀ।
ਦੇਖੋ, ਇਹੀ ਚੀਜ਼ ਤਾਂ ਪਤਾ ਹੋਣੀ ਚਾਹੀਦੀ ਹੈ। ਹਾਂਜੀ।
ਉਹ ਪਹਿਲਾਂ ਜਗਰਾਉਂ ਤੇ ਉੱਧਰ ਫਿਰਦੇ ਰਹੇ ਹੋਣਗੇ ਤੇ ਉਹ ਜਦੋਂ ਵੇਰਕਾ ਚੌਂਕ ਦਾ ਨਾਮ ਮਿਲੀ ਤੇ ਇੱਥੇ ਹੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਕੱਲ੍ਹ ਤੇ ਪਰਚਾ ਦਰਜ ਕਰਕੇ ਅਸੀਂ ਨਾਲ ਦੀ ਨਾਲ ਬੈਕਵਰਡ ਲਿੰਕ ਤੇ ਗਏ ਆ ਉਹਨਾਂ ਦੇ ਜਦੋਂ ਤੋਂ ਇਹ।
ਸਰ, ਇਹਨਾਂ ਚੋਂ ਕੋਈ ਪੁਰਾਣਾ ਵੀ ਕੰਮ ਕਰਦਾ ਸੀ ਉਹਨਾਂ ਕੋਲ ਚੀਨੀਆਂ ਦੇ?
ਹਾਂ, ਸਰਬਜੀਤ ਇਹਨਾਂ ਦਾ ਗਾਰਡ ਹੀ ਹੈ, ਗਨਮੈਨ ਇਹਨਾਂ ਦਾ।
ਸੀਗਾ ਇਸ ਤਰ੍ਹਾਂ ਦਾ
ਉਹਨਾਂ ਗਨਮੈਨ ਨਾਲ ਸੀ ਨਾ, ਨਾਲ ਰਲਿਆ ਹੋਇਆ ਸੀ, ਉਹਨੇ ਹੀ ਜਾਣ ਕੇ ਤੇ ਉਹਨੇ ਹੀ।
ਇਨਫੋਰਮੇਸ਼ਨ ਉਹਨੇ ਦੱਸੀ ਹੈ।
ਮੇਨ ਮਾਸਟਰਮਾਈਂਡ ਸਰਬਜੀਤ ਸੀ।
ਹਾਂਜੀ, ਸਰਬਜੀਤ।
ਉਹਨਾਂ ਦਾ ਪੁਰਾਣਾ EMPLOYEE ਸੀ ਜੀ ਉਹ
ਹਾਂ, ਉਹਨਾਂ ਦਾ ਗਨਮੈਨ ਹੀ ਸੀਗਾ
ਹਾਂਜੀ, ਹਾਂ।
ਉਹਨਾਂ ਗਾਰਡ ਸੀ।
ਸਰਬਜੀਤ।
ਸਰ।